ਜੇ ਆਪਾਂ ਆਪਣਾ ਟਾਈਮ ਅੱਛੇ ਕੰਮ ਵੱਲ ਲਾਵਾਂਗੇ, ਇੱਕ ਨਵੀਂ ਸਕਿੱਲ ਸੈੱਟ ਜਨਰੇਟ ਕਰਾਂਗੇ। ਜਦੋਂ ਤੁਸੀਂ ਕੰਮ ਕਰਦੇ ਹੋ, ਤੁਸੀਂ ਇੱਕ ਨਵੀਂ ਟੀਮ 'ਚ ਜਾਂਦੇ ਹੋ, ਇੱਕ ਨਵਾਂ ਦਫ਼ਤਰ ਦੇਖਦੇ ਹੋ, ਇੱਕ ਨਵਾਂ ਟ੍ਰੇਡ ਦੇਖਦੇ ਹੋ ਕਿ ਇਹ ਕਿਸ ਤਰ੍ਹਾਂ ਕੰਮ ਕਰਦੇ ਨੇ, ਕਿਸ ਤਰ੍ਹਾਂ ਕਸਟਮਰ ਨਾਲ ਡੀਲ ਕਰਦੇ ਨੇ। ਜਿਹੜੀ ਤੁਸੀਂ ਪ੍ਰੋਫਾਈਲ ਆਪਣੀ ਬਣਾ ਕੇ ਲਾਓਗੇ, ਤੁਹਾਡੇ ਬਾਰੇ ਜਾਣਕਾਰੀ ਤਾਂ ਤੁਹਾਨੂੰ ਆਪ ਨੂੰ ਹੀ ਹੈ, ਲੇਕਿਨ ਉਹਨੂੰ ਉਭਾਰ ਕੇ ਕਿਵੇਂ ਲਿਖਣਾ ਹੈ ਤਾਂ ਕਿ ਸਾਹਮਣੇ ਵਾਲੇ ਨੂੰ ਸਮਝ ਆਏ ਔਰ ਅੱਛੀ ਲੈਂਗੁਏਜ ਦੇ ਵਿੱਚ ਉਹਨਾਂ ਨੂੰ ਪਤਾ ਲੱਗੇ ਕਿ ਤੁਸੀਂ ਆਪਣੇ ਲਾਈਫ ਤੇ ਕਰੀਅਰ ਬਾਰੇ ਕਿੰਨੇ ਸਿੰਸੀਅਰ ਹੋ। ਬਹੁਤ ਸਾਰੇ ਵੱਡੇ ਨਾਂ ਤੁਹਾਡੇ ਵਿਚਕਾਰ ਅੱਜ ਬਤੌਰ EMPLOYERS ਆਏ ਹੋਏ ਨੇ। ਇੱਥੇ ਸਾਡੇ ਬਹੁਤ ਹੀ ਬੇਸਿਕ ਅਰੇਂਜਮੈਂਟਸ ਟੈਂਟਸ ਦੇ ਵਿੱਚ ਬੈਠੇ ਹੋਏ ਨੇ, ਲੇਕਿਨ ਇਹ ਬਹੁਤ ਵੱਡੇ ਪੱਧਰ ਤੇ ਕੰਮ ਕਰਦੇ ਹੈ। ਬਹੁਤ ਨਾ ਸਿਰਫ ਇੰਡੀਆ ਦੇ ਵਿੱਚ, ਇੰਟਰਨੈਸ਼ਨਲ ਲੈਵਲ ਤੇ ਇਹਨਾਂ ਦਾ ਸਕੇਲ ਹੈ। ਕੁਝ EMPLOYERS ਨੇ, ਮਹਿੰਦਰਾ ਸਵਰਾਜ ਨੇ ਮੈਨੂੰ ਹੁਣੇ ਦੱਸਿਆ ਕਿ ਇਹਨਾਂ ਨੂੰ 1000, 1000 people they want as their employees, 1000 ਨਵੀਆਂ ਨੌਕਰੀਆਂ ਦੇਣੀਆਂ ਚਾਹੁੰਦੇ ਨੇ। ਆਪਾਂ ਨੂੰ ਇਹਨਾਂ ਤੋਂ ਬਹੁਤ ਕੁਝ ਸਿੱਖਣਾ ਵੀ ਹੈ, ਇਹਨਾਂ ਨਾਲ ਕੰਮ ਕਰਕੇ ਇਹਨਾਂ ਦੇ ਕੰਮ 'ਚ ਯੋਗਦਾਨ ਪਾਉਣਾ ਹੈ ਤਾਂ ਕਿ ਅਸੀਂ ਆਪਣੀ ਵੀ ਜ਼ਿੰਦਗੀ ਸੰਵਾਰ ਸਕੀਏ ਔਰ ਆਪਣੇ ਸਮਾਜ ਨੂੰ, ਆਪਣੇ ਸੂਬੇ ਨੂੰ, ਆਪਣੇ ਦੇਸ਼ ਨੂੰ ਅੱਗੇ ਲੈ ਜਾ ਸਕੀਏ।
ਮੋਹਾਲੀ ਪ੍ਰਸ਼ਾਸਨ ਅਤੇ ਜ਼ਿਲ੍ਹਾ ਰੁਜ਼ਗਾਰ ਅਤੇ ਕਾਰੋਬਾਰ ਬਿਊਰੋ ਵੱਲੋਂ ਪ੍ਰਾਈਵੇਟ ਕੰਪਨੀਆਂ ਦੇ ਸਹਿਯੋਗ ਨਾਲ ਰੁਜ਼ਗਾਰ ਮੇਲਾ ਲਗਾਇਆ ਗਿਆ, ਜਿਸ ਦਾ ਉਦਘਾਟਨ ਮੋਹਾਲੀ ਦੇ ਡਿਪਟੀ ਕਮਿਸ਼ਨਰ ਸ਼੍ਰੀਮਤੀ ਆਸ਼ਿਕਾ ਜੈਨ ਨੇ ਕੀਤਾ। ਉਦਯੋਗਿਕ ਸਿਖਲਾਈ ਸੰਸਥਾ ਫੇਜ਼ 5 ਵਿੱਚ ਲਗਾਏ ਗਏ ਜਿਸ ਰੋਜ਼ਗਾਰ ਮੇਲੇ ਦੇ ਵਿੱਚ 80 ਉਮੀਦਵਾਰਾਂ ਨੂੰ ਨੌਕਰੀਆਂ ਵੀ ਦਿੱਤੀਆਂ ਗਈਆਂ। ਇਸ ਮੌਕੇ ਨੌਕਰੀਆਂ ਹਾਸਲ ਕਰਨ ਵਾਲੇ ਨੌਜਵਾਨਾਂ ਨੂੰ ਵਧਾਈ ਦਿੰਦੇ ਹੋਏ ਡਿਪਟੀ ਕਮਿਸ਼ਨਰ ਆਸ਼ਿਕਾ ਜੈਨ ਨੇ ਕਿਹਾ ਕਿ ਜਿਹੜੇ ਉਮੀਦਵਾਰ ਅੱਜ ਸਫਲ ਨਹੀਂ ਹੋ ਸਕੇ, ਉਹ ਅਗਲੀ ਵਾਰ ਪੂਰੀ ਤਿਆਰੀ ਕਰਕੇ ਆਉਣ। ਡੀਸੀ ਨੇ ਦੱਸਿਆ ਕਿ ਅੱਜ ਰੋਜ਼ਗਾਰ ਮੇਲੇ 'ਚ 182 ਉਮੀਦਵਾਰਾਂ ਨੇ ਭਾਗ ਲਿਆ, ਜਦੋਂ ਕਿ 19 ਨਾਮੀ ਕੰਪਨੀਆਂ ਨੇ ਉਮੀਦਵਾਰਾਂ ਦੀ ਨੌਕਰੀ ਲਈ ਚੋਣ ਕੀਤੀ।
ਇਹਦੇ ਵਾਸਤੇ ਬਹੁਤ ਜ਼ਰੂਰੀ ਹੈ ਕਿ ਜਦੋਂ ਤੁਸੀਂ ਇਹਨਾਂ ਕੈਂਪਸ ਦੇ ਵਿੱਚ ਆਉਂਦੇ ਹੋ, ਇੱਕ ਤਾਂ ਆਪਣੇ ਸੀਵੀ, ਆਪਣੇ ਕਰਿਕੂਲਮ ਵਾਈਟੇ ਸੁਣਿਆ, ਸੀਵੀ ਕੀ ਹੁੰਦਾ ਹੈ? ਆਪਣੇ ਸੀਵੀ ਜ਼ਰੂਰ ਬਣਾ ਕੇ ਲੈ ਕੇ ਆਓ। ਉਸ ਦੇ ਉੱਤੇ ਮਿਹਨਤ ਕਰਕੇ, ਇੰਟਰਨੈਟ ਦੇ ਉੱਤੇ ਪੜ੍ਹਾਈ ਕਰਕੇ, ਦੇਖ ਕੇ ਕਿ ਕਿਵੇਂ ਆਪਣਾ ਸੀਵੀ ਬਣਾਇਆ ਜਾਂਦਾ ਹੈ, ਉਹਦੇ ਉੱਤੇ ਮਿਹਨਤ ਕਰਕੇ ਆਪਣਾ ਸਾਰਾ ਪ੍ਰੋਫਾਈਲ, ਜਿਵੇਂ ਸਕੂਲ ਦੇ ਵਿੱਚ ਆਪਾਂ ਕੀ ਕੁਝ ਕੀਤਾ ਹੈ, ਪੜ੍ਹਾਈ ਕੀਤੀ ਹੈ, ਨਾਲ ਕਿਹੜੇ ਕੋਰਸਿਸ ਕੀਤੇ ਹੈ, ਡਾਂਸ ਕੀਤਾ ਹੈ, ਹਾਂ, ਸਟਿਚਿੰਗ ਕੀਤੀ ਹੈ, ਕੁਕਿੰਗ ਕੀਤੀ ਹੈ, ਹੋਮ ਸਾਇੰਸ ਕੀਤੀ ਹੈ, ਕੁਝ ਹੋਰ ਕੀਤਾ ਹੈ, ਸਪੋਰਟਸ ਕੀਤਾ ਹੈ, ਤੇ ਉਹ ਸਾਰਾ ਕੁਝ ਆਪਣੀ ਪ੍ਰੋਫਾਈਲ ਦੇ ਉੱਤੇ ਲਿਖਿਆ ਹੋਣਾ ਚਾਹੀਦਾ ਹੈ। ਇਸ ਦੇ ਵਾਸਤੇ ਤੁਹਾਨੂੰ ਇੱਥੇ ਦਫ਼ਤਰ ਵੱਲੋਂ ਵੀ ਬਹੁਤ ਸਹਾਇਤਾ ਮਿਲ ਸਕਦੀ ਹੈ। ਜਿਹੜੀ ਤੁਸੀਂ ਪ੍ਰੋਫਾਈਲ ਆਪਣੀ ਬਣਾ ਕੇ ਲਾਓਗੇ, ਤੁਹਾਡੇ ਬਾਰੇ ਜਾਣਕਾਰੀ ਤਾਂ ਤੁਹਾਨੂੰ ਆਪ ਨੂੰ ਹੀ ਹੈ, ਲੇਕਿਨ ਉਹਨੂੰ ਉਭਾਰ ਕੇ ਕਿਵੇਂ ਲਿਖਣਾ ਹੈ ਤਾਂ ਕਿ ਸਾਹਮਣੇ ਵਾਲੇ ਨੂੰ ਸਮਝ ਆਏ ਔਰ ਅੱਛੀ ਲੈਂਗੁਏਜ ਦੇ ਵਿੱਚ ਉਹਨਾਂ ਨੂੰ ਪਤਾ ਲੱਗੇ ਕਿ ਤੁਸੀਂ ਆਪਣੇ ਲਾਈਫ ਤੇ ਕਰੀਅਰ ਬਾਰੇ ਕਿੰਨੇ ਸਿੰਸੀਅਰ ਹੋ। ਤੇ ਉਹ ਬਹੁਤ ਜ਼ਰੂਰੀ ਹੈ ਕਿ ਆਪਣੇ ਡਾਕੂਮੈਂਟਸ ਹਮੇਸ਼ਾ ਤੁਹਾਡੇ ਨਾਲ ਹੋਣੇ ਚਾਹੀਦੇ ਹੈ ਜਦੋਂ ਵੀ ਤੁਸੀਂ ਕਿਸੇ ਵੀ ਜੌਬ ਫੇਅਰ 'ਚ ਜਾਂਦੇ ਹੋ, ਜਿਸ ਦੇ ਵਿੱਚ ਇੱਕ ਸਮਰੀ ਜਿਹੜਾ ਸੀਵੀ ਦੇ ਵਿੱਚ ਆ ਜਾਂਦੀ ਹੈ ਔਰ ਨਾਲ ਹੀ ਤੁਹਾਡੇ ਸਰਟੀਫਿਕੇਟਸ ਹੋਣੇ ਚਾਹੀਦੇ ਹੈ। ਦੂਜਾ, ਮੈਂ ਇੱਥੇ ਆ ਕੇ ਦੇਖਿਆ ਕਿ ਬਹੁਤ ਸਾਰੇ ਸਾਡੇ ਨੌਜਵਾਨ ਵੀਰ, ਸਾਡੀਆਂ ਭੈਣਾਂ ਆਲਰੇਡੀ ਕੰਮ ਕਰ ਰਹੇ ਨੇ। ਇਹ ਦੇਖ ਕੇ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਤੁਸੀਂ ਬਹੁਤ ਸਾਰੇ ਬੱਚੇ ਆਪਣੇ ਆਈਟੀਆਈ ਦੇ ਨਾਲ ਜਾਂ ਆਪਣੇ ਗ੍ਰੈਜੂਏਸ਼ਨ ਦੇ ਨਾਲ ਪੜ੍ਹਾਈ ਕਰ ਰਹੇ ਹੈ। ਤੁਸੀਂ ਸਾਰੇ ਜਾਣਦੇ ਹੋ ਕਿ ਅਸੀਂ ਸਾਰੇ ਬਾਹਰ ਵੱਲ ਦੇਖਦੇ ਹਾਂ, ਅਸੀਂ ਯੂਐਸ, ਕੈਨੇਡਾ ਵੱਲ ਦੇਖਦੇ ਹਾਂ, ਆਸਟ੍ਰੇਲੀਆ ਵੱਲ ਦੇਖਦੇ ਹਾਂ। ਉੱਥੇ ਵੀ ਜਿਹੜੇ ਬੱਚੇ ਕਾਲਜਸ ਦੀਆਂ ਪੜ੍ਹਾਈਆਂ ਕਰਦੇ ਨੇ, ਕਿਉਂਕਿ ਇੰਨੀ ਮਹਿੰਗਾਈ ਹੈ, ਇੰਨਾ ਸਿੱਖਿਆ ਵੀ, ਉੱਚ ਸਿੱਖਿਆ ਇੰਨੀ ਕੁ ਮਹਿੰਗੀ ਹੈ ਕਿ ਉਹਨਾਂ ਨੂੰ ਆਪਣੀ ਰੋਜ਼ੀ ਰੋਟੀ ਕਮਾਉਣ ਲਈ ਉੱਥੇ ਵੀ ਕੰਮ ਕਰਨਾ ਪੈਂਦਾ ਹੈ। ਔਰ ਮੈਂ ਨਹੀਂ ਸਮਝਦੀ ਕਿ ਇਸ 'ਚ ਕੋਈ ਵੀ ਬੁਰਾਈ ਹੈ। ਜੇ ਆਪਾਂ ਆਪਣਾ ਟਾਈਮ ਅੱਛੇ ਕੰਮ ਵੱਲ ਲਾਵਾਂਗੇ, ਇੱਕ ਨਵੀਂ ਸਕਿੱਲ ਸੈੱਟ ਜਨਰੇਟ ਕਰਾਂਗੇ। ਜਦੋਂ ਤੁਸੀਂ ਕੰਮ ਕਰਦੇ ਹੋ, ਤੁਸੀਂ ਇੱਕ ਨਵੀਂ ਟੀਮ 'ਚ ਜਾਂਦੇ ਹੋ, ਇੱਕ ਨਵਾਂ ਦਫ਼ਤਰ ਦੇਖਦੇ ਹੋ, ਇੱਕ ਨਵਾਂ ਟ੍ਰੇਡ ਦੇਖਦੇ ਹੋ ਕਿ ਇਹ ਕਿਸ ਤਰ੍ਹਾਂ ਕੰਮ ਕਰਦੇ ਨੇ, ਕਿਸ ਤਰ੍ਹਾਂ ਕਸਟਮਰ ਨਾਲ ਡੀਲ ਕਰਦੇ ਨੇ, ਕਿਸ ਤਰ੍ਹਾਂ ਫੈਕਟਰੀ ਚਲਾਈ ਜਾਂਦੀ ਹੈ। ਤੇ ਮੈਂ ਸਮਝਦੀ ਹਾਂ ਕਿ ਇਸ ਏਜ ਦੇ ਵਿੱਚ ਜਦੋਂ ਤੁਸੀਂ ਆਪਣਾ ਟਾਈਮ ਇਸ ਤਰ੍ਹਾਂ ਪ੍ਰੋਡਕਟਿਵ ਚੀਜ਼ਾਂ ਦੇ ਵਿੱਚ ਲਾਓਗੇ ਤੇ ਤੁਸੀਂ ਆਪਣੇ ਆਪ ਨੂੰ ਹੋਰ ਉਭਾਰ ਕੇ ਬਾਕੀਆਂ ਨਾਲੋਂ ਬਿਹਤਰ ਸਾਬਿਤ ਕਰ ਸਕੋਗੇ ਔਰ ਆਪਣੇ ਵਾਸਤੇ ਇੱਕ ਵਧੀਆ ਕਰੀਅਰ ਆਪਸ਼ਨ ਅੱਗੇ ਲਈ ਜਨਰੇਟ ਕਰ ਸਕੋਗੇ। ਤੀਜਾ, ਮੈਂ ਤੁਹਾਨੂੰ ਇੱਕ ਹਦਾਇਤ ਹੋਰ ਕਰਨੀ ਚਾਹਾਂਗੀ ਕਿ ਅੱਜ ਜਿਹੜੇ EMPLOYERS ਇੱਥੇ ਆਏ ਨੇ, ਭਾਵੇਂ ਤੁਸੀਂ ਉਹਨਾਂ ਨਾਲ ਕੰਮ ਕਰਦੇ ਹੋ ਜਾਂ ਤੁਸੀਂ ਕਿਤੇ ਹੋਰ ਕੰਮ ਕਰਦੇ ਹੋ, ਮੈਨੂੰ ਪਤਾ ਲੱਗਿਆ ਬਹੁਤ ਸਾਰੇ EMPLOYERS ਨਾਲ ਗੱਲ ਕਰਕੇ ਕਿ ਅੱਜ ਅਸੀਂ ਇੱਕ ਦਫ਼ਤਰ ਜੁਆਇਨ ਕਰਦੇ ਹਾਂ, ਕੱਲ੍ਹ ਉਹਨੂੰ ਛੱਡਣ ਦੀ ਕਰਦੇ ਹਾਂ, ਹੈ ਕਿ ਨਹੀਂ? ਇਹ ਹਮੇਸ਼ਾ ਇੱਕ ਮਨ 'ਚ, ਔਰ ਇਹ ਤੁਹਾਡੀ ਗਲਤੀ ਨਹੀਂ ਹੈ, ਇਹ ਸਾਡੇ ਸਾਰਿਆਂ ਦੇ ਜ਼ਿਹਨ 'ਚ ਰਹਿੰਦਾ ਕਿ ਮੈਨੂੰ ਹੋਰ ਕੀ ਬਿਹਤਰ ਮਿਲ ਸਕਦਾ ਹੈ, ਅਸੀਂ ਹੋਰ ਬਿਹਤਰ ਲੱਭੀਏ, ਲੱਭਣਾ ਵੀ ਚਾਹੀਦਾ ਹੈ। ਲੇਕਿਨ ਇੱਕ ਸਟੇਬਿਲਿਟੀ ਬਹੁਤ ਜ਼ਰੂਰੀ ਹੈ ਜਦੋਂ ਤੁਸੀਂ ਕਿਸੇ ਵੀ ਦਫ਼ਤਰ 'ਚ ਜੁਆਇਨ ਕਰਦੇ ਹੋ। ਹੁਣ ਸਾਡੀਆਂ ਪੋਸਟਿੰਗਸ ਹੈ, ਅਸੀਂ ਅੱਜ ਮੈਂ ਮੋਹਾਲੀ ਕੰਮ ਕਰ ਰਹੀ ਹਾਂ, ਕੱਲ੍ਹ ਮੈਂ ਤਰਨ ਤਾਰਨ ਹੋ ਸਕਦੀ ਹਾਂ, ਪਰਸੋਂ ਮੈਂ ਸੰਗਰੂਰ ਹੋ ਸਕਦੀ ਹਾਂ, ਤੇ ਹਰ ਦਫ਼ਤਰ 'ਚ ਜਾ ਕੇ ਸਾਨੂੰ ਇੱਕ ਨਵੀਂ ਟੀਮ ਬਣਾਉਣੀ ਪੈਂਦੀ ਹੈ, ਨਵਾਂ ਕੰਮ ਸਿੱਖਣਾ ਪੈਂਦਾ ਹੈ, ਉਸ ਜਗ੍ਹਾ ਦੀ ਕੀ ਜ਼ਰੂਰਤਾਂ ਨੇ ਉਹ ਸਮਝਣੀਆਂ ਪੈਂਦੀ ਹੈ, ਤੇ ਉਹਨੂੰ ਟਾਈਮ ਲੱਗਦਾ। ਉਹ ਹਰ ਅਗਲੇ ਦਿਨ ਅਸੀਂ ਇਹ ਸਮਝੀਏ ਕਿ ਸਾਨੂੰ ਕੰਮ ਵੀ ਆ ਜਾਏ ਔਰ ਦੂਜੇ ਨੂੰ ਸਾਡੇ ਕੰਮ ਬਾਰੇ ਪਤਾ ਲੱਗ ਜੇ, ਇਹ ਹਮੇਸ਼ਾ ਪੋਸੀਬਲ ਨਹੀਂ ਹੁੰਦਾ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਾਂਗੀ ਕਿ ਜਿਹੜੇ ਵੀ ਦਫ਼ਤਰ 'ਚ ਤੁਸੀਂ ਜੁਆਇਨ ਕਰ ਰਹੇ ਹੋ, ਜਿਹੜੀ ਵੀ ਟੀਮ ਜੁਆਇਨ ਕਰ ਰਹੇ ਹੋ, ਉਹਨਾਂ ਨੂੰ ਵੀ ਟਾਈਮ ਦਿਓ ਤੇ ਆਪਣੇ ਆਪ ਨੂੰ ਵੀ ਟਾਈਮ ਦਿਓ। ਔਰ ਨਾਲ ਦੇ ਨਾਲ ਇਸ 'ਚ ਕੋਈ ਬੁਰਾਈ ਨਹੀਂ ਕਿ ਹੋਰ ਸਾਡੇ ਆਲੇ ਦੁਆਲੇ ਕਿਵੇਂ ਦੀਆਂ ਬਿਹਤਰ ਓਪਰਚੁਨਿਟੀਜ਼ ਹੈ, ਉਹਦੇ ਵਾਸਤੇ ਆਪਣੇ ਆਪ ਨੂੰ ਹੋਰ ਬਿਹਤਰ ਕਰਦੇ ਰਹੋ। ਇਹ ਤੁਹਾਨੂੰ ਅਸ਼ੋਰ ਕਰਦੀ ਹਾਂ ਕਿ ਅੱਜ ਦੇ ਸਾਡਾ ਭਾਰਤ ਦੇਸ਼ ਜਿਸ ਦਿਸ਼ਾ ਵੱਲ ਵਧ ਰਿਹਾ ਹੈ, ਤੁਹਾਨੂੰ ਅਸ਼ੋਰ ਕਰਦੀ ਹਾਂ, ਜੇ ਤੁਸੀਂ ਆਪ ਸਕਿਲਡ ਹੋ, ਜੇ ਤੁਸੀਂ ਆਪ ਮਿਹਨਤ ਕਰਦੇ ਹੋ, ਤੁਹਾਨੂੰ ਤੁਹਾਡੇ ਲਾਇਕ ਨੌਕਰੀਆਂ ਵੀ ਮਿਲਣਗੀਆਂ, ਤੁਹਾਨੂੰ ਤੁਹਾਡੇ ਲਾਇਕ ਸੈਲਰੀਜ਼ ਵੀ ਮਿਲਣਗੀਆਂ ਔਰ ਤੁਹਾਨੂੰ ਬਹੁਤ ਬਿਹਤਰ ਤੋਂ ਬਿਹਤਰ ਓਪਰਚੁਨਿਟੀਜ਼ ਅਸੀਂ ਤੁਹਾਡੇ ਲਈ ਪ੍ਰੋਵਾਈਡ ਕਰਾਵਾਂਗੇ। ਬਹੁਤ ਖੁਸ਼ੀ ਦੀ ਗੱਲ ਹੈ ਕਿ ਮੋਹਾਲੀ ਦੇ ਵਿੱਚ ਪਿਛਲੇ ਸਾਲਾਂ ਤੋਂ ਔਰ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੇ ਵੱਡੇ ਨਾਂ ਆ ਰਹੇ ਨੇ। ਬਹੁਤ ਸਾਰੇ ਵੱਡੇ ਨਾਂ ਤੁਹਾਡੇ ਵਿਚਕਾਰ ਅੱਜ ਬਤੌਰ EMPLOYERS ਆਏ ਹੋਏ ਨੇ। ਇੱਥੇ ਸਾਡੇ ਬਹੁਤ ਹੀ ਬੇਸਿਕ ਅਰੇਂਜਮੈਂਟਸ ਟੈਂਟਸ ਦੇ ਵਿੱਚ ਬੈਠੇ ਹੋਏ ਨੇ, ਲੇਕਿਨ ਇਹ ਬਹੁਤ ਵੱਡੇ ਪੱਧਰ ਦੇ ਕੰਮ ਕਰਦੇ ਹੈ। ਬਹੁਤ ਨਾ ਸਿਰਫ ਇੰਡੀਆ ਦੇ ਵਿੱਚ, ਇੰਟਰਨੈਸ਼ਨਲ ਲੈਵਲ ਤੇ ਇਹਨਾਂ ਦਾ ਸਕੇਲ ਹੈ। ਆਪਾਂ ਨੂੰ ਇਹਨਾਂ ਤੋਂ ਬਹੁਤ ਕੁਝ ਸਿੱਖਣਾ ਵੀ ਹੈ, ਇਹਨਾਂ ਨਾਲ ਕੰਮ ਕਰਕੇ ਇਹਨਾਂ ਦੇ ਕੰਮ 'ਚ ਯੋਗਦਾਨ ਪਾਉਣਾ ਹੈ, ਤਾਂ ਕਿ ਅਸੀਂ ਆਪਣੀ ਵੀ ਜ਼ਿੰਦਗੀ ਸੰਵਾਰ ਸਕੀਏ ਔਰ ਆਪਣੇ ਸਮਾਜ ਨੂੰ, ਆਪਣੇ ਸੂਬੇ ਨੂੰ, ਆਪਣੇ ਦੇਸ਼ ਨੂੰ ਅੱਗੇ ਲੈ ਜਾ ਸਕੀਏ। ਜਿੱਥੇ ਤੱਕ EMPLOYERS ਦਾ ਸਵਾਲ ਹੈ, ਉਹਨਾਂ ਨੂੰ ਵੀ ਮੈਂ ਅਪੀਲ ਕਰਨਾ ਚਾਹਾਂਗੀ ਕਿ ਜਿਹੜੇ ਵੀ ਤੁਹਾਡੇ ਸੁਜੈਸ਼ਨਸ ਹੋਣ ਸਾਡੇ ਜੌਬ ਫੇਅਰਸ ਬਾਰੇ ਜਾਂ ਤੁਹਾਡੀਆਂ ਕੋਈ ਖਾਸ ਡਿਮਾਂਡਸ ਹੋਣ, ਜਿਵੇਂ ਕੁਝ EMPLOYERS ਨੇ, ਮਹਿੰਦਰਾ ਸਵਰਾਜ ਨੇ ਮੈਨੂੰ ਹੁਣੇ ਦੱਸਿਆ ਕਿ ਇਹਨਾਂ ਨੂੰ 1000 people they want as their employees, 1000 ਨਵੀਆਂ ਨੌਕਰੀਆਂ ਦੇਣੀਆਂ ਚਾਹੁੰਦੇ ਨੇ, ਤੇ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, DBEE ਵੱਲੋਂ ਇਹਨਾਂ ਦਾ ਪੂਰਾ ਸਾਥ ਦੇਵਾਂਗੇ ਕਿ ਕਿਸ ਤਰ੍ਹਾਂ ਇਹਨਾਂ ਨੂੰ ਆਪਣੇ ਚਾਹਵਾਨ ਸਕਿੱਲ ਸੈੱਟ ਦੇ ਲੋਕ ਮਿਲ ਜਾਣ। Similarly, Tube Product of India and gauges, Industrial tools and gauges,
Industrial tools and gauges.
ਇੱਕ ਬਹੁਤ ਹੀ ਸਿੰਸੀਅਰ EMPLOYER ਸਾਨੂੰ ਹੁਣੇ ਮਿਲੇ, ਜਿਹੜੇ ਕਿ ITIs ਦੇ ਵਿੱਚ ਜਾ ਜਾ ਕੇ ਆਪਣੇ ਵਾਸਤੇ ਲੋਕ ਲੱਭ ਰਹੇ ਨੇ। ਇਹਨਾਂ ਦੇ ਦਫ਼ਤਰ ਸਾਰੇ ਪੂਰੇ ਏਅਰ ਕੰਡੀਸ਼ਨਡ ਦਫ਼ਤਰ ਹੈਗੇ ਨੇ, ਜਿੱਥੇ ਕਿ EMPLOYER ਨੂੰ ਬਹੁਤ ਅੱਛਾ ਇੱਕ ਸਟੈਂਡਰਡ ਦਾ ਕੰਮ ਕਰਨ ਨੂੰ ਇੱਕ ਵਰਕ ਪਲੇਸ ਮਿਲੇਗਾ। ਤੇ ਇਹੋ ਜਿਹੇ EMPLOYERS ਵਾਸਤੇ ਵੀ ਜਿਨ੍ਹਾਂ ਨੂੰ ਆਪਣੇ ਸਕਿੱਲ ਸੈੱਟ ਦੇ ਲੋਕ ਚਾਹੀਦੇ ਨੇ ਜਾਂ ਕਿਸੇ ਕਮਿਊਨੀਕੇਸ਼ਨ ਗੈਪ ਕਰਕੇ ਜਿਨ੍ਹਾਂ ਨੂੰ EMPLOYEES ਨਹੀਂ ਮਿਲ ਪਾ ਰਹੇ, ਅਸੀਂ ਤੁਹਾਨੂੰ ਅਸ਼ੋਰ ਕਰਦੇ ਹਾਂ ਜੀ ਕਿ ਜੌਬ ਫੇਅਰ ਤੋਂ ਬਾਅਦ ਵੀ ਅਸੀਂ ਤੁਹਾਡੀ ਇੰਗੇਜਮੈਂਟ ਜਿਹੜੀ ਹੈ ਸਾਡੇ ਯੂਥ ਨਾਲ ਕਰਾਉਂਦੇ ਰਹਾਂਗੇ, ਭਾਵੇਂ ਉਹ ਕਾਲਜਸ ਦੇ ਵਿੱਚ ਹੋਵੇ ਜਾਂ ਜਿਵੇਂ 12th ਤੋਂ ਬਾਅਦ ਜਿਹੜੇ ਬੱਚੇ EMPLOYABLE age ਦੇ ਵਿੱਚ ਆ ਜਾਂਦੇ ਨੇ, ਉਹਨਾਂ ਨਾਲ ਵੀ ਤੁਹਾਡਾ ਰਾਬਤਾ ਕਰਾਵਾਂਗੇ, ਤਾਂ ਕਿ ਤੁਹਾਨੂੰ ਆਪਣੇ ਚਾਹਵਾਨ EMPLOYEES ਮਿਲ ਸਕਣ ਔਰ ਉਹਨਾਂ ਨੂੰ ਆਪਣੀ ਡ੍ਰੀਮ ਜੌਬਸ ਮਿਲ ਸਕਣ।
ਕਾਬਲੇ ਜ਼ਿਕਰ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਨੌਜਵਾਨਾਂ ਨੂੰ ਘਰ ਘਰ ਨੌਕਰੀ ਦਾ ਵਾਅਦਾ ਕੀਤਾ ਸੀ, ਜਿਸ ਦੇ ਤਹਿਤ ਰੋਜ਼ਗਾਰ ਮੇਲੇ ਕਰਵਾਏ ਜਾ ਰਹੇ ਨੇ ਤੇ ਇਸ ਮੇਲੇ ਦੇ ਵਿੱਚ ਵੀ ਨੌਜਵਾਨਾਂ ਨੂੰ ਰੋਜ਼ਗਾਰ ਮਿਲਿਆ। ਤੁਹਾਨੂੰ ਸਾਰੇ ਜਾਣਕਾਰੀ ਦਿੰਦੇ ਰਹਾਂਗੇ, ਤੁਸੀਂ ਜੁੜੇ ਰਹੋ Nabaz e punjab ਦੇ ਨਾਲ।